ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਦੀਵਾਲੀ ਵਾਲੇ ਦਿਨ ਰਾਤ ਨੂੰ ਲੋਕੀ ਆਪਣੇ ਘਰਾਂ ਵਿੱਚ ਆਪਣੇ ਆਲੇ ਦੁਆਲੇ ਦੀਪਮਾਲਾ ਕਰਦੇ ਨੇ, ਅਰਥਾਤ ਦੀਵੇ ਬਾਲਦੇ ਨੇ, ਪਰ ਥੋੜ੍ਹੇ ਚਿਰ ਬਾਅਦ ਉਹ ਦੀਵੇ ਬੁਝ ਜਾਂਦੇ ਨੇ, ਦੀਵਾਲੀ ਦੀ ਰਾਤ ਸਮਾਪਤ ਹੋ ਜਾਂਦੀ ਹੈ। ਅਰਥਾਤ ਭਾਈ ਸਾਹਿਬ ਕਹਿਣਾ ਚਾਹੁੰਦੇ ਨੇ, ਦੀਵਾਲੀ ਦੀ ਰਾਤ ਹੈ ਉਹ ਹਮੇਸ਼ਾ ਨਹੀਂ ਰਹਿੰਦੀ। ਦੀਵੇ ਬੁਝਣ ਤੋਂ ਬਾਅਦ ਦੀਵਾਲੀ ਦੀ ਜੋ ਰਾਤ ਹੈ ਸਮਾਪਤ ਹੋ ਜਾਂਦੀ ਹੈ, ਹਮੇਸ਼ਾ ਨਹੀਂ ਰਹਿੰਦੀ। ਇੱਥੇ ਭਾਈ ਸਾਹਿਬ ਕਹਿੰਦੇ ਨੇ, ਦੀਵਾਲੀ ਵਾਲੇ ਦਿਨ ਲੋਕਾਂ ਵਿੱਚ ਇੱਕ ਬੜਾ ਵੱਡਾ ਭਰਮ ਹੈ। ਲੋਕੀ ਆਪਣੇ ਘਰ ਦਾ ਦਰਵਾਜ਼ਾ ਪੂਰੀ ਰਾਤ ਖੁੱਲ੍ਹੇ ਛੱਡਦੇ ਨੇ। ਉਹਨਾਂ ਵਿੱਚ ਇੱਕ ਵਹਿਮ ਹੈ ਕਿ ਘਰ ਵਿੱਚ ਲਕਸ਼ਮੀ ਆਵੇਗੀ, ਕਿਉਂਕਿ ਜਿਸ ਦਿਨ ਦੀਵਾਲੀ ਹੁੰਦੀ ਹੈ ਲੋਕਾਂ ਵਿੱਚ ਇੱਕ ਵਹਿਮ ਹੁੰਦਾ ਹੈ ਕਿ ਲਕਸ਼ਮੀ ਆਵੇਗੀ, ਘਰ ਧਨ ਦੌਲਤ ਨਾਲ ਭਰ ਜਾਣਗੇ। ਪਰ ਇੱਥੇ ਭਾਈ ਸਾਹਿਬ ਕਹਿੰਦੇ ਨੇ, ਇਸ ਦਿਨ ਚੋਰਾਂ ਨੂੰ ਚੋਰੀ ਕਰਨ ਦਾ ਸੁਨਹਿਰੀ ਮੌਕਾ ਮਿਲ ਜਾਂਦਾ ਹੈ ਤੇ ਕਈ ਵਾਰ ਚੋਰੀ ਚੋਰ ਜਿਹੜੇ ਜਿਹੜੇ ਘਰ ਦੇ ਦਰਵਾਜ਼ੇ ਖੁੱਲ੍ਹੇ ਹੁੰਦੇ ਨੇ, ਚੋਰ ਉਸ ਘਰ ਤੋਂ ਸਮਾਨ ਚੋਰੀ ਕਰਕੇ ਲੈ ਜਾਂਦੇ ਨੇ ਤੇ ਘਰ ਵਿੱਚ ਲਕਸ਼ਮੀ ਆਉਣੀ ਤਾਂ ਕੀ, ਲਕਸ਼ਮੀ ਚਲੇ ਜਾਂਦੀ ਹੈ। ਤੇ ਭਾਈ ਸਾਹਿਬ ਕਹਿੰਦੇ, ਇਸ ਦਿਨ ਲੋਕਾਂ ਵਿੱਚ ਇੱਕ ਹੋਰ ਬੜਾ ਵੱਡਾ ਵਹਿਮ ਹੈ। ਇਸ ਦਿਨ ਲੋਕ ਜੂਆ ਖੇਡਦੇ ਨੇ, ਕਹਿੰਦੇ ਨੇ ਕਿ ਜੂਆ ਖੇਲਣ ਨਾਲ ਲਕਸ਼ਮੀ ਆਵੇਗੀ। ਲੋਕ ਜੂਆ ਖੇਡਦੇ ਨੇ, ਪਰ ਜੋ ਜੂਏ ਵਿੱਚ ਹਾਰਦਾ ਹੈ ਉਹਨੂੰ ਵੀ ਨੁਕਸਾਨ ਹੁੰਦਾ ਹੈ, ਜੋ ਜਿੱਤਦਾ ਹੈ ਉਹਨੂੰ ਵੀ ਨੁਕਸਾਨ ਹੁੰਦਾ ਹੈ। ਇਸ ਦਿਨ ਲੋਕੀ, ਕਿਉਂਕਿ ਜੂਏ ਦੇ ਪੈਸੇ ਕਿਸੇ ਪਾਸੇ ਵੀ ਕਬੂਲ ਨਹੀਂ ਹੁੰਦੇ, ਜੂਆ ਖੇਡਦੇ ਨੇ ਲੋਕ। ਤੇ ਭਾਈ ਸਾਹਿਬ ਕਹਿੰਦੇ, ਬਸ ਦੀਵਾਲੀ ਦੀ ਜੋ ਰਾਤ ਹੈ ਉਹ ਹਮੇਸ਼ਾ ਨਹੀਂ ਰਹਿੰਦੀ, ਸਮਾਪਤ ਹੋ ਜਾਂਦੀ ਹੈ। ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਇੱਥੇ ਜਾਤ ਸਨਾਤ ਦਾ ਅਰਥ ਹੈ ਛੋਟੇ ਵੱਡੇ ਤਾਰੇ। ਭਾਈ ਸਾਹਿਬ ਕਹਿੰਦੇ ਨੇ ਕਿ ਰਾਤ ਨੂੰ ਆਪਾਂ ਵੇਖਦੇ ਹਾਂ ਕਿ ਆਸਮਾਨ ਵਿੱਚ ਤਾਰੇ ਹੁੰਦੇ ਨੇ, ਕੋਈ ਤਾਰੇ ਛੋਟੇ ਹੁੰਦੇ ਨੇ ਤੇ ਕੋਈ ਤਾਰੇ ਵੱਡੇ ਹੁੰਦੇ ਨੇ। ਆਪਾਂ ਕਈ ਵਾਰ ਰਾਤ ਨੂੰ ਆਸਮਾਨ ਚੋਂ ਟੁੱਟਦੇ ਹੋਏ ਤਾਰੇ ਵੀ ਵੇਖਦੇ ਹਾਂ।
ਪਰ ਜਦੋਂ ਹੀ ਸਵੇਰ ਹੁੰਦੀ ਹੈ, ਉਹ ਤਾਰੇ ਗਾਇਬ ਹੋ ਜਾਂਦੇ ਨੇ, ਅਲੋਪ ਹੋ ਜਾਂਦੇ ਨੇ। ਉਹਨਾਂ ਤਾਰਿਆਂ ਦਾ ਨਾਮੋ ਨਿਸ਼ਾਨ ਤੱਕ ਨਹੀਂ ਰਹਿੰਦਾ। ਰਾਤ ਨੂੰ ਤਾਰੇ ਹੁੰਦੇ ਨੇ, ਲੇਕਿਨ ਸਵੇਰ ਨੂੰ ਉਹਨਾਂ ਤਾਰਿਆਂ ਦਾ ਆਸਮਾਨ ਤੇ ਨਾਮੋ ਨਿਸ਼ਾਨ ਤੱਕ ਨਹੀਂ ਰਹਿੰਦਾ, ਉਹ ਤਾਰੇ ਅਲੋਪ ਹੋ ਜਾਂਦੇ ਨੇ। ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਅਨ। ਇੱਥੇ ਬਾਗਾਤ ਦਾ ਅਰਥ ਹੈ ਬਗੀਚੀ ਜਾਂ ਫੁੱਲਾਂ ਦਾ ਬਾਗ ਕਹਿ ਲਓ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਇੱਕ ਮਾਲੀ ਫੁੱਲ ਲਗਾਉਂਦਾ ਹੈ, ਉਹ ਫੁੱਲਾਂ ਦੀ ਰਾਖੀ ਕਰਦਾ ਹੈ, ਫੁੱਲਾਂ ਨੂੰ ਪਾਣੀ ਲਗਾਉਂਦਾ ਹੈ, ਭਾਂਤ ਭਾਂਤ ਪ੍ਰਕਾਰ ਦੇ ਫੁੱਲ ਲਗਾਉਂਦਾ ਹੈ। ਜਿਉਂ-ਜਿਉਂ ਫੁੱਲ ਵੱਡੇ ਹੁੰਦੇ ਨੇ, ਫੁੱਲ ਖਿੜਦੇ ਨੇ, ਬਗੀਚਾ ਬਹੁਤ ਹੀ ਸੋਹਣਾ ਲੱਗਦਾ ਹੈ, ਬਗੀਚਾ ਬੜਾ ਹੀ ਪਿਆਰਾ ਲੱਗਦਾ ਹੈ। ਪੂਰੇ ਬਗੀਚੇ ਵਿੱਚੋਂ ਫੁੱਲਾਂ ਦੀ ਸੁਗੰਧ ਆਉਂਦੀ ਹੈ, ਵਾਤਾਵਰਨ ਬੜਾ ਸੁਹਾਵਣਾ ਲੱਗਦਾ ਹੈ। ਪਰ ਜਿਵੇਂ ਹੀ ਉਹ ਮਾਲੀ ਫੁੱਲ ਤੋੜ ਕੇ ਲੈ ਜਾਂਦਾ ਹੈ, ਇੱਕ ਇੱਕ ਫੁੱਲ ਤੋੜ ਕੇ ਲੈ ਜਾਂਦਾ ਹੈ, ਭਾਈ ਸਾਹਿਬ ਕਹਿੰਦੇ ਬਗੀਚਾ ਫਿਰ ਉੱਜੜ ਜਾਂਦਾ ਹੈ, ਬਗੀਚਾ ਫਿਰ ਵੀਰਾਨ ਹੋ ਜਾਂਦਾ ਹੈ। ਕਿਉਂ? ਕਿਉਂਕਿ ਬਗੀਚੇ ਦੀ ਸ਼ਾਨ ਹੀ ਫੁੱਲਾਂ ਨਾਲ ਸੀ। ਬਗੀਚਾ ਸੋਹਣਾ ਹੀ ਫੁੱਲਾਂ ਨਾਲ ਲੱਗਦਾ ਹੈ, ਬਗੀਚਾ ਖਿੜਿਆ ਹੋਇਆ ਫੁੱਲਾਂ ਨਾਲ ਸੋਹਣਾ ਲੱਗਦਾ ਹੈ। ਪਰ ਜਿਉਂ ਹੀ ਮਾਲੀ ਫੁੱਲ ਤੋੜ ਕੇ ਲੈ ਜਾਂਦਾ ਹੈ, ਉਹ ਬਗੀਚਾ ਫਿਰ ਵੀਰਾਨ ਹੋ ਜਾਂਦਾ ਹੈ, ਫਿਰ ਉੱਜੜ ਜਾਂਦਾ ਹੈ। ਤੀਰਥ ਜਾਤੀ ਜਾਤ ਨੈਣ ਨਿਹਾਲੀਅਨ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਬਹੁਤ ਸਾਰੇ ਲੋਕ ਤੀਰਥਾਂ ਤੇ ਜਾਂਦੇ ਨੇ ਤੇ ਤੁਸੀਂ ਵੇਖਿਆ ਹੋਵੇਗਾ ਕਿ ਕਈ ਲੋਕ ਤੀਰਥਾਂ ਤੇ ਟੋਲੇ ਬਣਾ ਬਣਾ ਕੇ ਜਾਂਦੇ ਹਨ, ਪਰ ਆਪਾਂ ਹਮੇਸ਼ਾ ਤੀਰਥਾਂ ਤੇ ਨਹੀਂ ਰਹਿ ਸਕਦੇ, ਨਾ ਹੀ ਆਪਾਂ ਤੀਰਥਾਂ ਨੂੰ ਘਰੇ ਲਿਆ ਸਕਦੇ ਹਾਂ। ਤੀਰਥਾਂ ਤੇ ਬਹੁਤ ਹੀ ਸੁੰਦਰ ਨਜ਼ਾਰਾ ਹੁੰਦਾ ਹੈ। ਜਦੋਂ ਤੱਕ ਆਪਾਂ ਤੀਰਥਾਂ ਤੇ ਹੁੰਦੇ ਹਾਂ, ਆਪਣੇ ਅੰਦਰ ਸੇਵਾ ਦੀ ਭਾਵਨਾ ਬਣੀ ਰਹਿੰਦੀ ਹੈ, ਕਈ ਵਾਰ ਸੇਵਾ ਦੀ ਭਾਵਨਾ ਬਣੀ ਰਹਿੰਦੀ ਹੈ, ਪਰ ਜਿਉਂ ਹੀ ਆਪਾਂ ਘਰੇ ਵਾਪਸ ਆਉਂਦੇ ਹਾਂ, ਉਹ ਭਾਵਨਾ ਖਤਮ ਹੋ ਜਾਂਦੀ ਹੈ। ਸਰੀਰ ਵਿੱਚੋਂ ਤੀਰਥਾਂ ਦਾ ਮੁਸ਼ਕ ਹੈ, ਉਹ ਖਤਮ ਹੋ ਜਾਂਦਾ ਹੈ। ਇਸ ਲਈ ਭਾਈ ਸਾਹਿਬ ਕਹਿੰਦੇ ਨੇ, ਨਾ ਹੀ ਤੀਰਥ ਘਰੇ ਲਿਆਂਦੇ ਜਾ ਸਕਦੇ ਨੇ, ਨਾ ਹੀ ਹਮੇਸ਼ਾ ਤੇ ਨਾ ਹੀ ਹਮੇਸ਼ਾ ਤੀਰਥਾਂ ਤੇ ਰਹਿ ਸਕਦੇ ਹਾਂ। ਹਰ ਚੰਦਿਉਰੀ ਝਾਤ ਵਸਾਏ ਉਚਾਲੀਅਨ। ਇੱਥੇ ਹਰ ਚੰਦਿਉਰੀ ਦਾ ਅਰਥ ਹੈ ਸੁਪਨੇ ਦੇ ਮਹਿਲ, ਇੱਕ ਭਰਮ।
ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਇਹ ਜੋ ਸੰਸਾਰ ਹੈ ਇੱਕ ਸੁਪਨਾ ਹੈ, ਇੱਕ ਭਰਮ ਹੈ। ਜੋ ਤੂੰ ਮਹਿਲ ਦੇਖ ਰਿਹਾ ਹੈ, ਜਿਨ੍ਹਾਂ ਮਹਿਲਾਂ ਵਿੱਚ ਤੂੰ ਨਿਵਾਸ ਕਰਦਾ ਹੈ, ਇੱਕ ਦਿਨ ਇਹ ਸੁਪਨਾ ਟੁੱਟ ਜਾਣਾ ਹੈ, ਤੂੰ ਇਸ ਸੰਸਾਰ ਤੋਂ ਚਲਾ ਜਾਏਗਾ। ਜਿਵੇਂ ਕਿ ਕਬੀਰ ਸਾਹਿਬ ਕਹਿੰਦੇ ਨੇ, ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗਿਰੀ ਨਾਹੀ। ਇਹ ਜੋ ਦੁਨੀਆ ਹੈ ਇਹ ਇੱਕ ਖੇਡ ਤਮਾਸ਼ਾ ਹੈ, ਤੂੰ ਹਮੇਸ਼ਾ ਇੱਥੇ ਨਹੀਂ ਰਹਿਣਾ, ਇਹ ਇੱਕ ਸੁਪਨਾ ਹੀ ਹੈ। ਜਿਵੇਂ ਕਿ ਕਿਸੇ ਦਾ ਸੁਪਨਾ ਵੱਡਾ ਹੈ, ਕਿਸੇ ਦਾ ਸੁਪਨਾ ਛੋਟਾ ਹੈ। ਜਿਵੇਂ ਕਿ ਕਈ ਦੀ ਉਮਰ ਪੰਜਾਹ ਸਾਲ ਹੈ, ਕਈਆਂ ਦੀ ਉਮਰ ਚਾਲੀ ਸਾਲ ਹੈ, ਕਈ ਦਸ ਸਾਲ ਦੀ ਉਮਰ ਵਿੱਚ ਚਲੇ ਜਾਂਦੇ ਨੇ, ਕਈ ਸੌ ਸਾਲ ਦੀ ਉਮਰ ਵਿੱਚ ਚਲੇ ਜਾਂਦੇ ਨੇ। ਮਤਲਬ ਕਿ ਸੁਪਨਾ ਹੀ ਹੈ, ਇਹ ਸੁਪਨੇ ਦੇ ਮਹਿਲ ਹੈ। ਜੋ ਆਪਾਂ ਮਹਿਲ ਦੇਖਦੇ ਹਾਂ, ਇੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਦੇਖਦੇ ਹਾਂ, ਇਹ ਸਭ ਕੁਝ ਸੁਪਨਾ ਹੀ ਹੈ। ਭਾਈ ਸਾਹਿਬ ਕਹਿੰਦੇ ਇਹ ਆਪਾਂ ਇੱਥੇ ਹਮੇਸ਼ਾ ਨਹੀਂ ਰਹਿਣਾ, ਇੱਕ ਦਿਨ ਇਸ ਸੁਪਨੇ ਨੇ ਟੁੱਟ ਜਾਣਾ ਹੈ ਤੇ ਆਪਾਂ ਇੱਥੋਂ ਚਲੇ ਜਾਣਾ। ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਉਸ ਪਰਮਾਤਮਾ ਦੇ ਘਰੋਂ ਗੁਰਮੁਖ ਨੂੰ ਸ਼ਬਦ ਦੀ ਦਾਤ ਮਿਲੀ ਹੈ। ਗੁਰਮੁਖ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਦੇ ਹਨ। ਉਹਨਾਂ ਦਾ ਕੇਵਲ ਇੱਕੋ ਹੀ ਇੱਕ ਮਕਸਦ ਹੈ, ਇੱਕੋ ਇੱਕੋ ਉਹਨਾਂ ਦਾ ਕਰਤੱਵ ਹੈ, ਗੁਰੂ ਦੇ ਸ਼ਬਦ ਨੂੰ ਲਗਾਤਾਰ ਸੰਭਾਲ ਕੇ ਰੱਖਣਾ, ਸ਼ਬਦ ਨੂੰ ਜਪਣਾ, ਇਹ ਉਹਨਾਂ ਦਾ ਕਰਤੱਵ ਹੈ। ਤੇ ਭਾਈ ਸਾਹਿਬ ਕਹਿੰਦੇ ਨੇ, ਗੁਰਮੁਖ ਨਾ ਹੀ ਦੀਵਾਲੀ ਦੇ ਚੱਕਰਾਂ ਵਿੱਚ ਪੈਂਦੇ ਨੇ, ਨਾ ਹੀ ਉਹ ਦੀਵਿਆਂ ਦੇ ਚੱਕਰਾਂ ਵਿੱਚ ਪੈਂਦੇ ਨੇ, ਨਾ ਹੀ ਉਹ ਤੀਰਥਾਂ ਦੇ ਚੱਕਰਾਂ ਵਿੱਚ ਪੈਂਦੇ ਨੇ, ਨਾ ਹੀ ਉਹ ਇਸ ਸੰਸਾਰ ਦੇ ਚੱਕਰਾਂ ਵਿੱਚ ਪੈਂਦੇ ਨੇ। ਅਰਥਾਤ ਜਿਹੜੇ ਗੁਰਮੁਖ ਨੇ ਉਹਨਾਂ ਦਾ ਸਭ ਤੋਂ ਵੱਡਾ ਕਰਤੱਵ ਹੈ, ਧਰਮ ਹੈ, ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਣਾ, ਨਿਰੰਤਰ ਗੁਰੂ ਦਾ ਸ਼ਬਦ ਜਪਦੇ ਰਹਿਣਾ, ਲਗਾਤਾਰ ਪ੍ਰਭੂ ਦੇ ਨਾਮ ਵਿੱਚ ਲੱਗੇ ਰਹਿਣਾ। ਉਹਨਾਂ ਦੇ ਅੰਦਰ ਨਾਮ ਚੱਲਦਾ ਹੈ। ਭਾਈ ਸਾਹਿਬ ਕਹਿੰਦੇ ਉਹ ਦੀਵਾਲੀ ਦੀ ਰਾਤ ਜਿਵੇਂ ਦੀਵੇ ਬਾਲਦੇ ਹਨ, ਉਹ ਗੁਰਮੁਖ ਉਹਨਾਂ ਚੱਕਰਾਂ ਵਿੱਚ ਨਹੀਂ ਪੈਂਦੇ, ਨਾ ਹੀ ਉਹ ਤੀਰਥਾਂ ਤੇ ਜਾਂਦੇ ਨੇ, ਨਾ ਹੀ ਤੀਰਥਾਂ ਦੇ ਚੱਕਰਾਂ 'ਚ ਪੈਂਦੇ ਨੇ, ਨਾ ਹੀ ਉਹ ਬਾਗ ਬਗੀਚਿਆਂ ਦੇ ਚੱਕਰਾਂ ਵਿੱਚ ਪੈਂਦੇ ਨੇ, ਨਾ ਹੀ ਉਹ ਇਸ ਸੰਸਾਰ ਦੇ ਚੱਕਰਾਂ ਵਿੱਚ ਪੈਂਦੇ ਨੇ। ਉਹਨਾਂ ਦਾ ਇੱਕੋ ਇੱਕੋ ਹੀ ਇੱਕੋ ਧਰਮ ਹੈ, ਆਪਣੇ ਗੁਰੂ ਦੇ ਸ਼ਬਦ ਨੂੰ ਸੰਭਾਲ ਕੇ ਰੱਖਣਾ, ਆਪਣਾ ਗੁਰੂ ਦੇ ਹੁਕਮ ਵਿੱਚ ਰਹਿਣਾ।
ਵਾਹਿਗੁਰੂ ਜੀ। ਭਾਈ ਸਾਹਿਬ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਮੇਰੇ ਕੋਲ ਬਹੁਤ ਸਾਰੀਆਂ ਭੁੱਲਾਂ ਹੋਈਆਂ ਹੋਣਗੀਆਂ। ਇਹਨਾਂ ਭੁੱਲਾਂ ਨੂੰ ਮਾਫ ਕਰਨਾ, ਕਿਉਂਕਿ ਮੈਂ ਆਪਣੀ ਮੱਤ ਅਨੁਸਾਰ ਅਰਥ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।